ਪੰਜਾਬ ਦੇ ਸਿਰ ਤੇ ਦਿੱਲੀ ਉਸ ਦੀ ਸੱਤਾ ਨੂੰ ਮੁੜ ਕੇ ਸਥਾਪਿਤ ਕਰਨ ਦੀ, ਉਹਦੀ ਗੱਦੀ ਸਥਾਪਿਤ ਕਰਨ ਦੀ ਮੁੜ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਚ- ਚੁਣੌਤੀ ਭਰਪੂਰ ਹੈ, ਕਿਉਂਕਿ ਇਸ ਲੜਾਈ ਨੇ ਫੈਸਲਾ ਕਰਨਾ ਕਿ ਪੰਜਾਬ ਨੰਬਰ ਇੱਕ ਕੀ ਥੋਪੀ ਲੜਾਈ ਨੂੰ ਸਵੀਕਾਰ ਕਰਦਾ। ਤੇ ਇਹਨਾਂ ਦਾ ਜਿਹੜਾ ਹੈ ਸਤਿੰਦਰ ਜੈਨ ਵਰਗੇ ਬੰਦੇ ਜਾਂ ਵੈਭਵ ਕੁਮਾਰ ਵਰਗੇ ਬੰਦੇ, ਜਿਹੜੇ ਪੰਜਾਬ ਦੇ ਦਫ਼ਤਰਾਂ ਦੇ ਕਾਬਜ਼ ਹੋਈ ਬੈਠੇ ਆ, ਸਵੈਮਾਨ ਨੂੰ ਜੋ ਇੱਕ ਚੈਲੰਜ ਕੀਤਾ ਜਾ ਰਿਹਾ, ਉਹਦਾ ਜਵਾਬ ਦੇਣ ਦਾ ਮੌਕਾ ਵੀ ਆਹ ਇਲੈਕਸ਼ਨ ਬਣਨ ਜਾ ਰਿਹਾ ਹੈਗਾ। ਉਹ ਦੇਖੋ, ਜਿ- ਜਿ- ਜਿਸ ਬੰਦੇ ਨੂੰ ਕੋਰਟ ਨੇ ਜੋ ਜੋ ਫੈਸਲਾ ਦੇ ਦਿੱਤਾ ਹੈਗਾ, ਜਦ ਤੱਕ ਉਹਨੂੰ ਚੈਲੰਜ ਨਹੀਂ ਹੁੰਦਾ ਜਾਂ ਉਹ ਤੇ ਦੁ- ਦੁਬਾਰਾ ਨਹੀਂ ਹੁੰਦਾ ਹੈਗਾ, ਤਾਂ that man is free from that.
ਅੱਜ ਤੱਕ ਉਹਦੀ ਕੋਈ ਪੈਰਵਾਈ ਨਹੀਂ ਹੈ। ਭਗਵੰਤ ਮਾਨ ਸਾਹਿਬ ਹਮੇਸ਼ਾ ਉਸ ਚੀਜ਼ ਤੋਂ ਭੱਜਦੇ ਰਹੇ ਹੈ। ਸੋ ਜਿਹੜਾ ਲਾਅ ਐਂਡ ਆਰਡਰ ਹੈ ਸਟੇਟ ਦਾ, ਨਸ਼ੇ ਦਾ, ਇਹ ਕਹਿੰਦੇ ਨਸ਼ਾ ਮੁਕਤ ਪੰਜਾਬ, ਅ, ਜਿਹੜੀ ਖੁੰਦਕਾਂ ਨੇ ਉਹ ਕੱਢ ਰਹੇ ਹੈ ਤੇ ਜਿਹੜੇ ਐਕਚੁਅਲ 'ਚ ਜਿਹੜੇ ਨਸ਼ਾ ਵੇਚ ਰਹੇ ਹੈ, ਉਹ ਤਾਂ ਇਹਨਾਂ ਦੇ ਨਾਲ ਘੁੰਮ ਰਹੇ ਨੇ। ਸੋ
ਜਾਂ ਇਸ ਗੱਲ ਦੀ ਇਨਕੁਆਇਰੀ ਕਰਾਈ ਜਾਵੇ ਕਿ ਕਿਵੇਂ ਉਹਦੇ ਹਲਕੇ 'ਚ ਨਸ਼ਾ ਵਿਕ ਰਿਹਾ। ਮਤਲਬ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਿਹਾ ਆਪਣਾ ਐਮਐਲਏ। ਕਿਸ ਵੇਲੇ ਕੈਪਟਨ ਹੋਰਾਂ ਦੇ ਮੌਕੇ ਵੀ ਪੱਚੀ ਹਜ਼ਾਰ ਬੰਦਾ ਫੜਿਆ ਸੀ, ਉਹਨਾਂ ਨੇ ਵੀ ਕਿਹਾ ਸੀ ਗੁਟਕਾ ਸਾਹਿਬ ਦੀ, ਨਹੀਂ ਨਸ਼ੇ ਬੰਦ ਹੋਏ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines twenty-four. ਜ਼ਿਮਨੀ ਚੋਣ ਨੇ ਜ਼ਮੀਨ ਦੀ ਮਿੱਟੀ ਦੀ ਇੱਕ ਇੱਕ ਕਣ ਉਡਾ ਰੱਖੀ ਹੈ ਤੇ ਸਿਆਸੀ ਪਾਰਾ ਦਿਨ ਬ ਦਿਨ ਚੜ੍ਹਦਾ ਨਜ਼ਰ ਆ ਰਿਹਾ ਹੈ। ਮਾਹੌਲ ਜਿਸ ਤਰ੍ਹਾਂ ਗਰਮਾ ਰਿਹਾ ਹੈ, ਉਸ ਤਰ੍ਹਾਂ ਵੈਦਰ ਦੇ ਵਿੱਚ ਵੀ ਆਪਾਂ ਗਰਮੀ ਦੇਖ ਰਹੇ ਹਾਂ ਤੇ ਮਹਿਸੂਸ ਵੀ ਕਰ ਰਹੇ ਹਾਂ। ਗਾਂਧੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਜੀ ਸਰ, ਇਹ ਜ਼ਿਮਨੀ ਚੋਣ ਕਹਿ ਸਕਦੇ ਕਿ ਲੋਕਲ ਲੈਵਲ ਦੀ ਦੀ ਇੱਕ ਜੰਗ ਸੀਗੀ। ਇੱਕ ਪਾਸੇ ਮੈਂਬਰ ਪਾਰਲੀਮੈਂਟ ਨੇ, ਦੂਜੇ ਪਾਸੇ ਐਕਸ ਐਮਐਲਏ ਨੇ। ਛੱਤੀ ਹਜ਼ਾਰ ਕਰੀਬ ਨੌਂ ਸੌ ਵੋਟਾਂ ਨਾਲ ਮਤਲਬ ਰਹਿ ਗਏ, ਸੈਕੰਡ ਲੀਡ ਤੇ ਸੀਗੇ, ਲੇਕਿਨ ਮੁਕਾਬਲਾ ਕਿਤੇ ਨਾ ਕਿਤੇ ਹਾਈ ਲੈਵਲ ਤੇ ਹਾਈ ਵੋਲਟੇਜ ਨਹੀਂ ਦੇਖਿਆ ਜਾ ਰਿਹਾ?
ਬਿਲਕੁਲ, ਕਿਉਂਕਿ ਇਹ ਮ- ਇਹ ਜਿਹੜਾ ਅ, ਜ਼ਿਮਨੀ ਚੋਣ ਹੈ, ਇਹ ਥੋਪੀ ਗਈ ਲੋਕਾਂ ਉੱਤੇ। ਇੱਕ ਵਿਅਕਤੀ ਵਿਸ਼ੇਸ਼ ਨੂੰ, ਅ, ਯਾਨੀ ਕਿ ਸਿੱਧਾ ਕਹਿਣਾ ਹੋਵੇ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਸਿਰ ਤੇ ਦਿੱਲੀ ਉਸ ਦੀ ਸੱਤਾ ਨੂੰ ਮੁੜ ਕੇ ਸਥਾਪਿਤ ਕਰਨ ਦੀ, ਉਹਦੀ ਗੱਦੀ ਸਥਾਪਿਤ ਕਰਨ ਦੀ ਮੁੜ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣੇ ਐਮਪੀ ਕੋਲੋਂ, ਰਾਜ ਸਭਾ ਮੈਂਬਰ ਕੋਲੋਂ ਅਸਤੀਫਾ ਦਵਾ ਕੇ। ਔਰ ਉਹ- ਉਹਨਾਂ ਦਾ ਅਜੇ ਪੰਜ ਸਾਲ ਪਏ ਸੀਗੇ, ਸਾਢੇ ਚਾਰ ਸਾਲ ਪਏ ਸੀਗੇ। ਸੋ ਇਹ ਇੱਕ ਥੋਪੀ ਹੋਈ ਲ- ਲੜਾਈ ਹੈਗੀ ਹੈ, ਜਿਹੜੀ ਪੰਜਾਬ ਦੇ ਲੋਕਾਂ ਵਾਸਤੇ ਵੀ ਬਹੁਤ ਚ- ਚੁਣੌਤੀ ਭਰਪੂਰ ਹੈ, ਕਿਉਂਕਿ ਇਸ ਲੜਾਈ ਨੇ ਫੈਸਲਾ ਕਰਨਾ ਕਿ ਪੰਜਾਬ ਨੰਬਰ ਇੱਕ ਕੀ ਥੋਪੀ ਲੜਾਈ ਨੂੰ ਸਵੀਕਾਰ ਕਰਦਾ। ਨੰਬਰ ਦੋ, ਜਿਸ ਤਰ੍ਹਾਂ ਪੰਜਾਬ ਪਿਛਲੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਰਾਹੀਂ ਚਲਾਇਆ ਜਾ ਰਿਹਾ, ਔਰ ਖਾਸ ਕਰਕੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਜਿਵੇਂ ਦਿੱਲੀ ਦਾ ਗੈਂਗ, ਉਹ ਬੰਦੇ ਜਿਹੜੇ ਸਜ਼ਾ ਯਾਫਤਾ ਤਾਂ ਨਹੀਂ ਹੈਗੇ ਆ, ਪਰ ਜੇਲ੍ਹਾਂ ਚੋਂ ਛੁੱਟ ਛੁੱਟ ਕੇ ਆਏ ਆ, ਜ਼ਮਾਨਤਾਂ ਤੇ ਆਏ ਹੈਗੇ, ਉਹ ਬੰਦੇ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਇਹਨਾਂ ਦਾ ਜਿਹੜਾ ਹੈ ਸਤਿੰਦਰ ਜੈਨ ਵਰਗੇ ਬੰਦੇ ਜਾਂ ਵੈਭਵ ਕੁਮਾਰ ਵਰਗੇ ਬੰਦੇ, ਜਿਹੜੇ ਪੰਜਾਬ ਦੇ ਦਫ਼ਤਰਾਂ ਦੇ ਕਾਬਜ਼ ਹੋਈ ਬੈਠੇ ਆ, ਔਰ ਪੰਜਾਬ ਦੇ ਜਿੰਨੀਆਂ ਪਲੰਮ ਪੋਸਟਿੰਗ ਹੈ, ਜਿੱਥੋਂ ਪੰਜਾਬ ਦੇ ਖਜ਼ਾਨੇ ਭਰਨੇ ਆ, ਚਾਹੇ ਰੇਰਾ ਹੋਵੇ, ਚਾਹੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੋਵੇ, ਚਾਹੇ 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 ਵਿੱਦਿਅਕ ਅਦਾਰੇ ਹੋਣ, ਬਾਬਾ ਫਰੀਦ ਯੂਨੀਵਰਸਿਟੀ ਆਫ ਮੈਡੀਕਲ ਸਾਇੰਸਸ, ਉੱਥੇ ਬਾਹਰੋਂ ਬੰਦਾ ਦਿੱਲੀਓਂ ਆਇਆ, ਪ- ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਿਹਦਾ ਪੰਜਾਬ ਪੰਜਾਬ ਨਾਲ ਸਿੱਧਾ ਤਾਲੁਕ ਹੈ, ਉੱਥੇ ਬ- ਦਿੱਲ- ਬਾਹਰਲਾ ਬੰਦਾ ਲਿਆ ਕੇ, ਸੋ ਜਿੰਨੇ ਚਾਹੇ ਪੰਜਾਬ ਲਾਰਜ ਇੰਡਸਟਰੀਅਲ ਕਾਰਪੋਰੇਸ਼ਨ, ਉਹਦਾ ਚੇਅਰਮੈਨ ਪ- ਗੈਰ ਪੰਜਾਬੀ। ਸੋ ਗੈਰ ਪੰਜਾਬੀਆਂ ਨੂੰ ਜਿਹੜੀ ਪੰਜਾਬ ਦੀ ਆਪਣੀ ਅ, ਜੋ ਇੱਕ ਇੰਟੈਲੈਕਚੁਅਲ ਜਮਾਤ ਹੈਗੀ ਹੈ, ਉਹਦੇ ਨੂੰ ਉਹਨੂੰ ਦਰਕਨਾਰ ਕਰਕੇ ਬਾਹਰਲੇ ਬੰਦਿਆਂ ਨੂੰ ਪੰਜ- ਪੰਜਾਬ 'ਚ ਸਿਰ ਥੋਪ ਕੇ ਪੰਜਾਬ ਦੀ ਅਸਮਿਤਾ ਨੂੰ, ਪੰਜਾਬ ਦੇ ਸਵੈਮਾਨ ਨੂੰ ਜੋ ਇੱਕ ਚੈਲੰਜ ਕੀਤਾ ਜਾ ਰਿਹਾ, ਉਹਦਾ ਜਵਾਬ ਦੇਣ ਦਾ ਮੌਕਾ ਵੀ ਆਹ ਇਲੈਕਸ਼ਨ ਬਣਨ ਜਾ ਰਿਹਾ ਹੈਗਾ।
ਠੀਕ ਹੈ ਇੱਕ ਸ਼ਬਦ ਵਰਤਿਆ ਤੁਸੀਂ, ਜੇਲ੍ਹਾਂ ਤੋਂ ਛੁੱਟ ਕੇ ਆਏ ਨੇ। ਆਸ਼ੂ ਜੀ ਤੇ ਵੀ ਉਹੀ ਆਰੋਪ ਨੇ ਕਿ ਜੇਲ੍ਹਾਂ ਤੋਂ ਛੁੱਟ ਕੇ, ਮਤਲਬ ਕਿ
ਪਰ ਪਰ ਆਸ਼ੂ ਜੀ ਨੂੰ ਜੋ ਕੋਰਟ ਨੇ ਵਰਡਿਕਟ ਦਿੱਤਾ, ਫਾਈਨਲ ਹੋ ਚੁੱਕਿਆ ਹੈਗਾ। ਉਹਨਾਂ ਹਾਲ ਦੀ ਘੜੀ ਉਹ ਕਹਿੰਦੇ ਕਿ ਤੇਰੇ ਤੇ
ਨਹੀਂ, ਫਿਰ ਗੁਪਤ ਮੀਟਿੰਗਾਂ ਦਾ ਜੋ ਸਿਲਸਿਲਾ ਚੱਲ ਰਿਹਾ, ਦੇਖੋ ਮੀਟਿੰਗ ਦੋ ਤਿੰਨ ਆਪਾਂ ਆਪਾਂ ਵੀ ਕਵਰ ਕੀਤੀਆਂ, ਭਾਜਪਾ ਵੱਲੋਂ ਵੀ ਤੇ ਆਮ ਆਦਮੀ ਪਾਰਟੀ ਵੱਲੋਂ ਵੀ, ਤੇ ਪੋਸਟਰ ਦਿਖਾ ਕੇ, ਬਾਕਾਇਦਾ ਤਸਵੀਰ ਦਿਖਾ ਕੇ ਕਿ ਬਈ ਵਿਜੀਲੈਂਸ ਦੇ ਇਹ ਅਫਸਰ ਸ਼ਾਹੀ ਬੈਠੀ ਹੈ।
ਦੇਖੋ ਦੇਖੋ ਜਿਸ ਬੰਦੇ ਨੂੰ ਕੋਰਟ ਨੇ ਜੋ ਜੋ ਫੈਸਲਾ ਦੇ ਦਿੱਤਾ ਹੈਗਾ, ਜਦ ਤੱਕ ਉਹਨੂੰ ਚੈਲੰਜ ਨਹੀਂ ਹੁੰਦਾ ਜਾਂ ਉੱਤੇ ਦੁਬਾਰਾ ਨਹੀਂ ਹੁੰਦਾ ਹੈਗਾ, ਤਾਂ that man is free from that। ਪਰ ਕੇਜਰੀਵਾਲ ਤੇ ਸਿਸੋਦੀਆ ਤੇ ਇਹ ਤਿੰਨੇ ਤਿੰਨੇ ਬੰਦੇ ਇਹ ਜ਼ਮਾਨਤ ਤੇ ਨੇ, ਇਹਨਾਂ ਤੇ ਅਜੇ ਕੋਈ ਕੋਰਟ ਨੇ ਵਰਡਿਕਟ ਨਹੀਂ ਦਿੱਤਾ, they are still under trial।
How can we consider that ਕਿ ਡਿਫੇਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਕੀ ਹੈ? ਸਿਆਸੀ, ਦੇਖੋ ਸਿਆਸਤ ਦੇ ਵਿੱਚ ਕੀਚੜ ਉਛਲਣਾ ਆਮ ਹੈ, ਤੇ ਇਸ ਤਰੀਕੇ ਦਾ ਕੀਚੜ ਫਿਰ ਕਿਵੇਂ ਦੇਖ?
ਮੈਂ ਤਾਂ ਕਹਿੰਦਾ ਨਹੀਂ ਕਿ ਇਹ ਕਨਵਿਕਟ ਹੈਗੇ, ਮੈਂ ਤਾਂ ਕਿਹਾ ਅਜੇ ਅੰਡਰ ਟ੍ਰਾਇਲ ਹੈਗੇ ਆ, ਜ਼ਮਾਨਤਾਂ ਤੇ ਹੈਗੇ ਆ। ਉਹ ਬੰਦਿਆਂ ਨੂੰ ਪੰਜਾਬ ਦੇ ਜਿਹੜੀ ਜਿਹੜੀ ਸਿਆਸੀ ਫਿਜ਼ਾ ਹੈਗੀ ਹੈ ਉਹਦੇ 'ਚ ਦਖਲ ਦੇਣ ਦਾ, ਪੰਜਾਬ ਦੀ ਆਰਥਿਕਤਾ 'ਚ, ਪੰਜਾਬ ਦੇ ਦਫ਼ਤਰਾਂ 'ਚ, ਪੰਜਾਬ ਦੀ ਅਫਸਰਸ਼ਾਹੀ 'ਚ ਕੋਈ ਕਾਨੂੰਨੀ ਅਧਿਕਾਰ ਨਹੀਂ ਹੈ, ਕੋਈ ਸੰਵਿਧਾਨਿਕ ਅਧਿਕਾਰ ਨਹੀਂ ਹੈਗਾ, ਤੇ ਉਹਨਾਂ ਨੂੰ ਪੰਜਾਬ ਦੇ ਸਿਰ ਥੋਪਿਆ ਜਾ ਰਿਹਾ, ਜਿਹੜਾ ਕਿ ਪੰਜਾਬ ਦੀ ਅਸਮਿਤਾ ਨੂੰ ਔਰ ਪੰਜਾਬ ਦੀ ਜਿਹੜੀ ਸਵੈਮਾਨ ਹੈ ਉਹਦੇ ਵਾਸਤੇ ਚੈਲੰਜ ਹੈਗਾ।
ਪੰਜਾਬ ਦੀ ਇੱਕ ਪਾਰਟੀ ਬਣ ਕੇ ਆਈ ਸੀ, ਪੰਜਾਬ ਦੇ ਵਿੱਚ ਲਹਿਰ ਹੈ, ਕਰੀਬ ਚਾਲੀ ਹਜ਼ਾਰ ਵੋਟਾਂ ਨਾਲ ਮਰਹੂਮ ਗੋਗੀ ਜੀ ਜਿੱਤੇ ਵੀ ਸੀਗੇ, ਫਸਟ ਲੀਡ ਉਹਨਾਂ ਨੂੰ ਮਿਲੀ, ਲੇਕਿਨ law and order day by day, ਦੇਖੋ ਪਹਿਲਾਂ ਵੀ ਉਹੀ ਮਾਹੌਲ ਸੀ, ਲੇਕਿਨ ਚੇਂਜਸ ਕਿੱਦਾਂ ਦੇਖਦੇ ਹੋ? ਕਿਉਂਕਿ ਮੀਟਿੰਗ ਕਰਨ ਹੁਣ ਵੀ ਤੁਸੀਂ ਜਾਣਾ ਹੈ, ਰਾਤ ਨੂੰ ਵੀ ਨਿਕਲਣਾ ਹੈ, ਤੇ ਸਿਆਸਤ ਕਰਨੀ ਲੇਡੀਜ਼ ਲਈ ਇੰਨੀ ਸੌਖੀ, ਕਿਸੇ ਵੀ ਫੀਲਡ ਦੇ ਵਿੱਚ ਇੰਨਾ ਸੌਖਾ ਨਹੀਂ ਹੈ ਅੱਜ ਦੇ ਮਾਹੌਲ ਦੇ ਵਿੱਚ, ਕਿਵੇਂ ਦੇਖ?
ਲਾਅ ਐਂਡ ਆਰਡਰ ਤਾਂ ਜੋ ਸਟੇਟ ਦਾ ਹੈ ਜੀ, ਤੁਸੀਂ ਦੇਖੋ ਕਿੰਨਾ ਬੁਰਾ ਹਾਲ ਹੈ। ਸ਼ਰੇਆਮ ਦੋ ਤਿੰਨ ਦਿਨ ਪਹਿਲਾਂ ਫਿਰੋਜ਼ਪੁਰ 'ਚ ਕਿੱਦਾਂ ਵੀ ਜਿਹੜਾ ਡਰ ਚੱਕਿਆ ਗਿਆ, ਇੱਕ ਨਾਮਵਰ ਇਨਸਾਨ ਜੋ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ, ਅੱਜ ਤੱਕ ਉਹਦੀ ਕੋਈ ਪੈਰਵਾਈ ਨਹੀਂ ਹੈ। ਭਗਵੰਤ ਮਾਨ ਸਾਹਿਬ ਹਮੇਸ਼ਾ ਉਸ ਚੀਜ਼ ਤੋਂ ਭੱਜਦੇ ਰਹੇ ਹੈ। ਸੋ ਜਿਹੜਾ ਲਾਅ ਐਂਡ ਆਰਡਰ ਹੈ ਸਟੇਟ ਦਾ, ਨਸ਼ੇ ਦਾ, ਇਹ ਕਹਿੰਦੇ ਨਸ਼ਾ ਮੁਕਤ ਪੰਜਾਬ, ਪਰ ਉਹਦਾ ਹਾਲ ਦੇਖੋ ਕਿ ਰੋਜ਼ ਓਵਰਡੋਜ਼ ਨਾਲ ਕੀ ਪਿੰਡਾਂ 'ਚ ਘਰ ਘਰ 'ਚ ਨਸ਼ਾ ਹੈ। ਇਹ ਜਿਨ੍ਹਾਂ ਤੇ ਪਰਚੇ ਪਾ ਰਹੇ ਹੈ, ਨਜਾਇਜ਼ ਜਿਹੜੀ ਖੁੰਦਕਾਂ ਨੇ ਉਹ ਕੱਢ ਰਹੇ ਹੈ, ਤੇ ਜਿਹੜੇ ਐਕਚੁਅਲ 'ਚ ਜਿਹੜੇ ਨਸ਼ਾ ਵੇਚ ਰਹੇ ਹੈ ਉਹ ਤਾਂ ਇਹਨਾਂ ਦੇ ਨਾਲ ਘੁੰਮ ਰਹੇ ਨੇ। ਸੋ ਕੋਈ ਵੀ ਲਾਅ ਐਂਡ ਆਰਡਰ ਜਿਹੜਾ ਐਡਮਿਨਿਸਟ੍ਰੇਟਿਵ ਹੈ, ਸੀ ਐਮ ਸਾਹਿਬ ਨੂੰ ਹੋਣਾ ਚਾਹੀਦਾ, ਉਹ ਤਾਂ ਗੋਡੇ ਟੇਕ ਕੇ ਬੈਠੇ ਹੋਏ ਨੇ। ਸੋ ਜਿਹੜੀ ਦਿੱਲੀ ਸਰਕਾਰ ਚਲਾ ਰਹੇ, ਉਹ ਆਪਦੇ ਹਿਸਾਬ ਨਾਲ ਪੈਸੇ ਦੇ ਤੰਤਰ ਮੰਤਰ, ਜਿਹੜੇ ਆਊਟਸਾਈਡਰਸ ਨੂੰ ਇੱਥੇ ਬਿਠਾਇਆ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ, ਮੈਨੂੰ ਲੱਗਦਾ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਪੰਜਾਬ 'ਚ ਕਿੰਨੇ ਜ਼ਿਲ੍ਹੇ ਨੇ। ਸੋ ਉਹਦੇ ਕਰਕੇ ਜਿਹੜਾ ਪੰਜਾਬ ਸਟੇਟ ਦਾ ਮਾਹੌਲ ਹੈ ਉਹ ਟੋਟਲੀ ਇੰਬੈਲੈਂਸ ਕੀਤਾ ਗਿਆ ਹੈ, ਕਿਉਂਕਿ ਬਾਰਡਰ ਸਟੇਟ ਹੈ, ਬਹੁਤ ਸੈਂਸਿਟਿਵ ਸਟੇਟ ਹੈ। ਸੋ ਜੋ ਅੱਜ ਹਾਲਾਤ ਨੇ ਉਹ ਕਦੇ ਵੀ ਨਹੀਂ ਹੋਏ ਇੰਨੇ ਸਾਲਾਂ 'ਚ ਜੀ।
ਲੇਕਿਨ ਫਿਰ ਜੇ ਕਹਿ ਰਹੇ ਨੇ ਕਿ ਸਮਗਲਰਸ ਦੇ ਨਾਲ, ਮਤਲਬ ਕਿ ਜੋ ਵੀ ਸੀਨ ਹੈ, ਫਿਰ ਇਹ ਕੀ ਹੈ ਕਿ ਸਾਢੇ ਚੌਦਾਂ ਹਜ਼ਾਰ ਤੇ ਕਾਰਵਾਈ ਹੋਈ ਹੈ, ਪਚਾਸੀ ਸੌ ਐਫ ਆਈ ਆਰ ਦਰਜ ਹੋਇਆ ਹੈ, ਇਹ ਫਿਰ ਕਿਵੇਂ ਹੈ?
ਦੇਖੋ, ਉਹ ਤਾਂ ਹੁਣ ਇਹਨਾਂ ਦੇ ਆਪਣੇ ਐਮ ਐਲ ਏ ਅੰਮ੍ਰਿਤਸਰ ਤੋਂ, ਉਹਨਾਂ ਦਾ ਨਾਂ ਹੈਗਾ ਆ, ਹਾਂਜੀ, ਹੈ ਨਾ, ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਛੇ ਮਹੀਨੇ ਪਹਿਲਾਂ ਇੱਕ ਟੀਵੀ ਇੰਟਰਵਿਊ ਕਿਹਾ ਸੀਗਾ ਕਿ ਮੇਰੇ ਹਲਕੇ ਦਾ ਜੋ ਨਸ਼ਾ ਹੈਗਾ ਵਿ- ਵਿਕਾਣ ਦਾ ਜੋ ਸੋਰਸ ਹੈਗਾ, ਇੱਥੋਂ ਦਾ ਐਸਐਸਪੀ ਹੈ ਔਰ ਉਹ ਐਸਐਸਪੀ ਰਾਘਵ ਚੱਢਾ ਦੀ ਨਿਯੁਕਤੀ ਹੈਗੀ ਹੈ।
ਵਿਕਾਸ ਵਿਕਾਸ
ਮਤਲਬ ਸਿੱਧੇ ਇਲਜ਼ਾਮ ਉਹਨਾਂ ਦੇ ਐਮਐਲਏ ਲਾ ਰਹੇ ਔਰ ਭਗਵੰਤ ਮਾਨ ਨੇ ਜੁਰਤ ਨਹੀਂ ਕੀਤੀ ਕਿ ਉਹਨੂੰ ਰੱਦ ਕੀਤਾ ਜਾਵੇ ਜਾਂ ਇਸ ਗੱਲ ਦੀ ਇਨਕੁਆਇਰੀ ਕਰਾਈ ਜਾਵੇ ਕਿ ਕਿਵੇਂ ਉਹਦੇ ਹਲਕੇ 'ਚ ਨਸ਼ਾ ਵਿਕ ਰਿਹਾ। ਮਤਲਬ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਹੇ ਹਨ ਆਪਣਾ ਐਮਐਲਏ। ਸੋ ਇਹ ਹਾਲਤ ਹੈਗੀ ਹੈ ਤੇ ਬਹੁਤ ਸਾਰੇ ਹੋਰ ਲੋਕਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਹਲਕਿਆਂ 'ਚ ਅਲੱਗ-ਅਲੱਗ ਕਿ ਇਹਨਾਂ ਦੇ ਆਪਣੇ ਐਮਐਲਏ ਇਨਵੋਲਵਡ ਹੈਗੇ ਆ, ਮਤਲਬ ਜਾਂ ਹੋਰ ਅ- ਬਹੁਤ ਅਫਸਰ ਇਨਵੋਲਵਡ ਹੈਗੇ। ਮੈਂ ਸਭ ਦਾ ਸਭ ਦਾ ਨਾਂ ਨਹੀਂ ਲੈਂਦਾ, ਪਰ ਕੁਝ ਇਹਨਾਂ ਦਾ ਜਿਹੜਾ ਐਲੀਮੈਂਟ ਹੈ ਸਾਰਾ ਉਹ ਸ਼ਾਮਲ ਹੈਗਾ ਨਸ਼ਾ ਤਸਕਰੀ ਦੇ ਵਿੱਚ ਅ, ਸਿਆ- ਸਿਆਸੀ ਪੱਖੋਂ ਤੇ ਅਫਸਰਸ਼ਾਹੀ ਪੱਖੋਂ ਵੀ। ਤੇ ਬਾਕੀ ਤਾਂ ਜਿਹੜੀ ਇਹਨਾਂ ਦੀ ਅ, ਸਾਰਾ ਪ੍ਰਚਾਰ ਪ੍ਰਸਾਰ ਹੈਗਾ, ਜਿਹੜੇ ਬੰਦੇ ਫੜੇ ਹੈਗੇ ਆ, ਕਿਸ ਵੇਲੇ ਕੈਪਟਨ ਹੋਰਾਂ ਦੇ ਮੌਕੇ ਵੀ ਪੱਚੀ ਹਜ਼ਾਰ ਬੰਦਾ ਫੜਿਆ ਸੀ, ਉਹਨਾਂ ਨੇ ਵੀ ਕਿਹਾ ਸੀ ਗੁਟਕਾ ਸਾਹਿਬ ਦੀ ਨਹੀਂ ਨਸ਼ੇ ਬੰਦ ਹੋਏ। ਇਹਨਾਂ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਬੜਾ ਕੁਝ ਪ੍ਰਚਾਰ ਕਰ ਰਹੇ ਆ। ਬਿਲਕੁਲ ਜਿਹੜੇ ਫੜੇ ਗਏ ਬੰਦੇ, ਉਹਨਾਂ ਚੋਂ ਨੜਿੰਨਵੇਂ ਪਰਸੈਂਟ ਬੰਦੇ ਯੂਜ਼ਰ ਹੈਗੇ ਆ, ਵਰਤਣ ਵਾਲੇ, ਨਸ਼ਾ ਨਸ਼ਾਗ੍ਰਸਤ ਲੋਕ ਹੈਗੇ ਆ। ਉਹਨਾਂ 'ਚ ਕ੍ਰਿਮੀਨਲ ਹੈ ਹੀ ਨਹੀਂ ਕੋਈ। ਜਿਹਨਾਂ ਦੇ ਘਰ ਢਾਏ ਜਾ ਰਹੇ, ਉਹ ਵੀ ਗਲਤ ਢਾਏ ਜਾ ਰਹੇ ਹੈਗੇ ਆ। ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ ਕਿ ਕਿਸੇ ਬੰਦੇ ਦਾ ਸਿਰਫ ਸ਼ੱਕ ਦੇ ਆਧਾਰ ਤੇ, ਜਦ ਜਦ ਤੱਕ ਪ੍ਰੂਵ ਨਹੀਂ ਕੀਤਾ ਕੋਰਟ ਨੇ, ਘਰ ਘਰ ਢਾਹ ਦਿਓ ਤੁਸੀਂ। ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਿਕ ਹੈਗਾ।
ਲੇਕਿਨ ਪੁਲਿਸ ਵੱਲੋਂ ਪ੍ਰੈਸ ਕਾਨਫਰੰਸਸ ਕਰਨਾ, ਅ, ਕੀ ਲੱਗਦਾ ਕਿ ਫਿਰ ਇਨਵੋਲਵਮੈਂਟ ਬਹੁਤ ਵੱਡੀ ਚੱਲ ਰਹੀ ਹੈ ਸਾਰੇ ਅਫਸਰਸ਼ਾਹੀ ਦੀ?
ਆਪ ਬਿਲਕੁਲ ਅਫਸਰ ਬਿਲਕੁਲ ਸ- ਬਿਲਕੁਲ ਸਪਾਈਨਲੈਸ ਹੈ, ਬਿਲਕੁਲ ਕੋਈ ਰੀੜ੍ਹ ਦੀ ਹੱਡੀ ਹੈ ਹੀ ਨਹੀਂ ਅਫਸਰਸ਼ਾਹੀ ਦੀ। ਜਿੰਨਾ ਪੁਲਿਸ ਨੇ ਕੰਪਰੋਮਾਈਜ਼ ਕੀਤਾ ਸੀ ਪਟਿਆਲੇ ਅ, ਬ- ਬ- ਜਲ- ਜਿਹੜੀਆਂ ਚੋਣਾਂ ਹੋਈਆਂ ਕਾਰਪੋਰੇਸ਼ਨ ਦੀਆਂ, ਦੇਖਿਆ ਕਿ ਡੀਐਸਪੀ ਦੇ ਸਾਹਮਣੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਕਾਗਜ਼ ਖੋਹੇ ਜਾ ਰਹੇ, ਪਾੜੇ ਜਾ ਰਹੇ। ਜਿਹੜੀ ਵਿਰੋਧੀ ਅ, ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਜੋ ਨੋਮੀਨੀ ਉਹਨਾਂ ਵੱਲੋਂ ਹੈਗਾ ਔਰ ਐਸਐਸਪੀ ਨੂੰ ਸੁਪਰੀਮ ਹਾਈ ਕੋਰਟ ਕਹਿ ਰਹੀ ਕਿ ਪੰਜ ਵਜੇ ਤੱਕ ਮੈਨੂੰ ਬੰਦੇ ਸਸਪੈਂਡ ਚਾਹੀਦੇ ਤੇਰੇ ਪੁਲਿਸ ਵਾਲੇ, ਪੰਜ ਵਜੇ ਤੱਕ ਇਹ ਛੇ ਬੰਦੇ ਸਸਪੈਂਡ ਚਾਹੀਦੇ, ਹਾਈ ਕੋਰਟ ਦਾ ਆਰਡਰ ਸੀਗਾ ਇਹ।
ਨਹੀਂ, ਇਹ- ਇਹ ਵੀ ਗੱਲ ਤਾਂ ਕੀਤੀ ਜਾ ਰਹੀ ਹੈ ਕਿ ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਕੇਜਰੀਵਾਲ ਸਾਹਿਬ ਵੀ ਤਾਂ ਇਹ ਵੀ ਕਹਿ ਰਹੇ ਸੀ ਨਾ ਕਿ ਦੇਖੋ, ਆਪ ਦੀ ਸਰਕਾਰ ਹੈ, ਆਪ ਦਾ ਐਮਐਲਏ ਹੋਏਗਾ ਤਾਂ ਵਿਕਾਸ ਟੂ ਐਕਸ ਦੀ ਐਕਸਪੀਡ।
ਨਹੀਂ, ਇਹ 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 ਧਾਰਨਾ ਹੀ ਗਲਤ ਹੈਗੀ ਕਿ ਤੁਸੀਂ ਮਤਲਬ ਕਿ ਆਪ ਦੀ ਇਹ- ਇਹ- ਇੱਕ ਇੱਕ ਇਸ it amounts to ਰਿਸ਼ਵਤਖੋਰੀ। ਇਹ ਇੱਕ ਇੱਕ- ਇੱਕ- ਇੱਕ ਨਾ ਰਿਸ਼- ਇਹ ਬਰਾਬਰ ਹੈ ਰਿਸ਼ਵਤਖੋਰੀ ਦੇ ਕਿ ਸਾਡੀ ਸਰਕਾਰ ਚੁਣੋ ਤਾਂ ਤੁਹਾਡੇ ਕੰਮ ਹੋਣਗੇ। ਇਹ ਗੈਰ ਸੰਵਿਧਾਨਕ ਹੈ, ਗੈਰ ਜਮਹੂਰੀ ਹੈ ਔਰ ਔਰ ਅਨਜਸਟ ਸਲੋਗਨ ਹੈ ਇਹ ਕਿ ਸਾਡੀ ਚੁਣੋਗੇ ਤਾਂ ਕੰਮ ਹੋਣਗੇ। ਕਿਉਂ ਦੂ- ਦੂਜੇ ਦੇ ਕੰਮ, ਦੂਜੀ ਸਰਕਾਰ 'ਚ ਕੰਮ ਕਿਉਂ ਨਹੀਂ ਹੋਣਗੇ? ਇਹੀ ਮੋਦੀ ਸਾਹਿਬ ਕਹਿੰਦੇ ਡਬਲ ਇੰਜਨ ਸਰਕਾਰ, ਡਬਲ, ਜਿੱਥੇ ਡਬਲ ਇੰਜਨ ਆ, ਪੁੱਛ ਲਓ ਕਿੰਨਾ ਕੁ ਵਿਕਾਸ ਹੋ ਗਿਆ ਉੱਥੇ। ਉੱਥੇ ਗੁਰਬਤ ਹਟ ਗਈ, ਬੇਰੁਜ਼ਗਾਰੀ ਹਟ ਗਈ, ਮਹਿੰਗਾਈ ਹਟ ਗਈ, ਲੋ- ਨੌਕਰੀਆਂ ਮਿਲ ਗਈਆਂ ਯੂਥ ਨੂੰ? ਬਿਲਕੁਲ ਨਹੀਂ ਮਿਲੀਆਂ। ਸਾਰਾ ਮੱਧ ਪ੍ਰਦੇਸ਼ ਬੇਕਾਰ ਘੁੰਮਦਾ ਹੈਗਾ। ਸੋ ਇਸ ਕਰਕੇ ਇਹ ਇਹ ਤਰੀਕਾ ਹੀ ਗਲਤ ਹੈ ਕਿ ਸਾਡੇ ਸਾਡਾ ਚੁਣੋਗੇ ਫੇਰ ਕੰਮ ਹੋਊਗਾ। ਇਹ ਗੈਰ ਜਮਹੂਰੀ ਔਰ ਗਲਤ ਸਲੋਗਨ ਹੈ। I don't I contest it, really contest it.
ਅੱਛਾ, ਬ- ਜਿਵੇਂ ਤੁਸੀਂ ਹੁਣ ਲਾਸਟ ਇੰਟਰਵਿਊ 'ਚ ਕਹਿ ਕੇ ਹਟੇ ਹੋ ਕਿ ਸਾਰਾ ਵਿਕਾਸ ਜੋ ਵੀ ਦੇਖ ਰਹੇ ਹੋ, ਇਹ ਸਾਰਾ ਕਾਂਗਰਸ ਦੀ ਦੇਣ ਹੈ, ਲੇਕਿਨ ਅਕਾਲੀ ਰਵਾਇਤੀ ਪਾਰਟੀ ਕਹਿ ਰਹੀ ਕਿ ਪੰਜਾਬ ਦਾ ਵਿਕਾਸ ਉਹਨਾਂ ਦੇ ਮੱਥੇ ਹੋਇਆ, ਉਸ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਇੱਟ ਵੀ ਨਹੀਂ ਲੱਗੀ ਹੈ।
ਦੇਖੋ, ਇਹ ਕਹਿਣਾ ਗਲਤ ਹੈਗਾ ਕਿ ਅਕਾਲੀ ਪਾਰਟੀ ਵੇਲੇ ਵਿਕਾਸ ਹੋਇਆ ਹੈਗਾ ਹੈ। ਮੈਂ ਤੁਹਾਨੂੰ ਗਿਣਾ ਦਿੰਦਾ, ਅੱਜ ਤਾਂ ਛੋਟੇ ਸੀ ਉਸ ਵੇਲੇ, ਇਹ ਚੰਡੀਗੜ੍ਹ, ਇਹ ਪੀਜੀਆਈ, ਇਹ ਏਮਜ਼, ਜਾਂ ਪੰਜਾਬ ਦੇ ਲੈ ਲਓ ਪੀਏਯੂ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਪ- ਪ- ਉਦੋਂ ਅਕਾਲੀ ਨੇੜੇ ਤੇੜੇ ਨਹੀਂ ਸੀ। ਬਹੱਤਰ ਚ ਲਾਸਟ ਬਣੀ ਗੁਰੂ ਨਾਨਕ ਯੂਨੀਵਰਸਿਟੀ, ਉਹ ਤੋਂ ਪਹਿਲਾਂ ਪੀਏਯੂ ਬਣ ਗਏ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣ ਗਈ ਸੀ, ਪੰਜਾਬ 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 ਯੂਨੀਵਰਸਿਟੀ ਬਣ ਗਈ ਸੀ, ਤਿੰਨ ਵੱਡੀਆਂ ਯੂਨੀਵਰਸਿਟੀਆਂ। ਇਹ ਸਾਰਾ ਪ- ਪੰਜਾਬ ਦਾ ਵਿਕਾਸ ਜਿਹੜਾ ਇਹਨਾਂ ਨੇ ਕੀਤਾ ਕੀਤਾ ਕਿ ਬਾਬਾ ਫਰੀਦ, ਉਹ ਵੀ ਬਾਬਾ ਫਰੀਦ ਸਾਡੇ ਵੇਲੇ ਬਣੀ, ਕਾਂਗਰਸ ਵੇਲੇ ਬਣੀ। ਇਹਨਾਂ ਨੇ ਕੀਤਾ ਬਾਬਾ ਫਰੀਦ ਤੋੜ ਕੇ ਆਯੁਰਵੈਦਿਕ ਹੁਸ਼ਿਆਰਪੁਰ ਬਣਾਤੀ, ਇੱਕ ਬਾਬਾ ਇਹ- ਇੱਕ ਪੀਏਯੂ ਤੋੜ ਕੇ ਸੋ ਅੰਗਦ ਦੇਵ ਯੂਨੀਵਰਸਿਟੀ ਵੈਟਰਨਰੀ ਸਾਇੰਸ ਉਹ ਅਲੱਗ ਬਣਾਤੀ। ਇਹਨੂੰ ਟੋ- ਟੋਟੇ ਕਰਕੇ ਦੋ ਅਲੱਗ ਯੂਨੀਵਰਸਿਟੀ ਬਣਾਈਆਂ। ਨਵੀਂ ਯੂਨੀਵਰਸਿਟੀਆਂ ਕੈਂਪਸ ਕਾਇਮ ਕਰਨੇ ਉਹ ਕਾਂਗਰਸ ਵੇਲੇ ਹੋਏ ਨੇ। ਪਿੰਡਾਂ ਪਿੰਡਾਂ 'ਚ ਨੈਟਵਰਕ ਸਕੂਲਾਂ ਦਾ, ਪਿੰਡਾਂ ਪਿੰਡਾਂ 'ਚ ਨੈਟਵਰਕ ਸਕੂਲ, ਕ- ਸ਼ਹਿਰਾਂ 'ਚ ਕਾਲਜਾਂ 'ਚ ਕਾਲਜਾਂ ਦਾ ਨੈਟਵਰਕ।
ਕਰਤਾਰਪੁਰ ਕੋਰੀਡੋਰ ਦਾ ਲਾਂਘਾ ਕਿਹਨੇ ਖੁਲਵਾਇਆ?
ਕਿਹੜਾ?
ਕਰਤਾਰਪੁਰ ਕੋਰੀਡੋਰ ਕਿਹਨੇ?
ਨਹੀਂ, ਉਹ ਤੇ ਇਹ ਇਹ ਤਾਂ ਉਹ ਤਾਂ ਬਲ ਇੱਕ ਇੱਕ ਡਿਵੈਲਪਮੈਂਟ ਥੋੜੀ ਹੈ ਕੋਈ, ਇੱਕ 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 Achievement ਹੈ।
Achievement। ਦਰਦ ਵੀ ਸੀ।
ਬਿਲਕੁਲ ਬਿਲਕੁਲ, ਲੋਕਾਂ ਦੀ ਡਿਮਾਂਡ ਸੀਗੀ। ਇਹਨਾਂ ਨੇ ਮਤਲਬ ਔਰ ਸਿੱਧੂ ਸਾਹਿਬ ਗਏ ਉੱਥੇ, ਕ- ਅ, ਅ, ਇਮਰਾਨ ਨਾਲ ਦੋਸਤੀ ਸੀਗੀ, ਉਹਨਾਂ ਨੇ ਪੈਸੀਪੇਟ ਕੀਤਾ ਹੈਗਾ ਪ- ਇ- ਇ- ਇੰਡੀਅਨ ਇੰਡੀਅਨ ਸਰਕਾਰ ਨੂੰ।
ਸਟਾਰ ਪ੍ਰਚਾਰਕਾਂ ਦੀ ਲਿਸਟ ਤੋਂ ਬਾਹਰ ਫਿਰ ਕਿਉਂ ਨੇ?
ਕੌਣ ਜੀ?
ਨਵਜੋਤ ਸਿੰਘ ਸਿੱਧੂ ਜੀ।
ਨਹੀਂ, ਉਹ ਤਾਂ ਉਹਨਾਂ ਦੀ ਆਪਣੀ ਅ- ਉਹਨਾਂ ਨੇ ਕੀ ਕੈਰੀਅਰ ਚੂਜ਼ ਕਰਨਾ, he is free to choose his career. ਕਦੀ ਉਹਨਾਂ ਨੇ ਕ੍ਰਿਕਟਿੰਗ ਦਾ ਕੈਰੀਅਰ ਚੂਜ਼ ਕੀਤਾ ਹੈਗਾ, ਕਦੀ ਹੁਣ ਟੀਵੀ ਟੀਵੀ ਚੈਨਲ ਚਲਾਉਣ ਦਾ ਸੋਚ ਰਹੇ ਹੈਗੇ। I don't, ਉਹਨਾਂ ਦੀ ਆਪਣੀ ਚੋਇਸ ਹੈਗੀ। I have no right person to comment on on his career choice.
Okay, apart from this, ਜੇ ਗੱਲ ਕਰੀਏ, ਕਾਂਟੇ ਦੀ ਟੱਕਰ ਕਿਹਦੇ ਕਿਹਦੇ ਵਿੱਚ ਦੇਖ ਰਹੇ ਹੋ?
ਕਿਹਦੇ?
ਕਾਂਟੇ ਦੀ ਟੱਕਰ ਕਿਹਦੇ ਕਿਹਦੇ ਵਿੱਚ ਦੇਖ ਰਹੇ ਹੋ?
ਕਾਂਗਰਸ ਕਾਂਗਰਸ ਦੇ ਆਪ ਚ ਹੈਗੀ।
ਕਾਂਗਰਸ ਤੇ ਆਪ ਤੇ ਚਾਂਸਸ ਆਸ਼ੂ ਜੀ ਦੇ ਜ਼ਿਆਦਾ?
ਆਸ਼ੂ ਆਸ਼ੂ ਦੇ ਜ਼ਿਆਦਾ ਹੈ, ਆਸ਼ੂ ਦੇ ਜ਼ਿਆਦਾ ਹੈ, ਕਿਉਂਕਿ ਲੋਕਾਂ ਦੇ ਅੰਦਰ ਅੰਦਰੋਂ ਅੰਦਰ ਹੀ ਗੁੱਸਾ ਬਹੁਤ ਹੈ।
ਲੇਕਿਨ ਚਾਲੀ ਹਜ਼ਾਰ, ਛੱਤੀ ਹਜ਼ਾਰ, ਅ, ਬੱਤੀ ਹਜ਼ਾਰ ਛੇ ਸੌ ਤੇ ਇਹ ਆંકੜਾ ਕੀ ਓਵਰ ਜਾ ਸਕਦਾ ਜੀ?
ਹਾਂ, ਬਿਲਕੁਲ, ਆਸ਼ੂ ਜੀ ਦੇ ਮਤਲਬ ਪੱਖ 'ਚ ਬਹੁਤ ਮਾਹੌਲ ਬਣਿਆ ਹੋਇਆ ਪਿਆ ਔਰ ਉਹਨਾਂ ਦੀ ਜੋ ਉਹਨਾਂ ਦੀ ਕਮਿਟਮੈਂਟ ਸੀ ਆਪਣੇ ਹਲਕੇ ਵਾਸਤੇ, ਲੋਕਾਂ ਵਾਸਤੇ, ਉਹ ਲੋਕੀ ਆਪ ਆਪ ਮੂੰਹੋਂ ਬੋਲਦੇ ਨੇ ਕਿ ਉਹਨਾਂ ਹੁੰਦਿਆਂ ਸਾਨੂੰ ਬਹੁਤ ਗੱਲਾਂ ਦਾ ਅਸੀਂ ਅਸੀਂ ਆਨੰਦ ਮਾਣਿਆ, ਸਾਡੇ ਵਿਕਾਸ ਹੋਇਆ ਹੈਗਾ ਔਰ ਸਾਡੀਆਂ ਮੰਗਾਂ ਚੰਡੀ ਤੱਕ ਪੁੱਜੀ ਚੰਡੀਗੜ੍ਹ ਤੱਕ ਪੁੱਜੀਆਂ ਹੈਗੀਆਂ ਔਰ ਚੰਡੀਗੜ੍ਹੋਂ ਮਨਵਾਈਆਂ ਗਈਆਂ ਹੈਗੀਆਂ।
ਵੈਸਟ ਦੇ ਵਿੱਚ ਕਿਵੇਂ ਰੁਝਾਨ ਦੇਖ ਰਹੇ ਹੋ?
ਮੈਮ, ਬਹੁਤ ਵਧੀਆ ਰੁਝਾਨ ਹੈ। ਜਿਵੇਂ ਇਹਨਾਂ ਨੇ ਪਹਿਲਾਂ, ਸਭ ਤੋਂ ਵੱਡੀ ਗੱਲ ਤਾਂ ਮਹਿਲਾਵਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਇਲੈਕਸ਼ਨ 'ਚ, ਤੇ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਅ, ਹਰ ਮਹੀਨੇ ਹਜ਼ਾਰ ਰੁਪਏ ਦੀ ਜਿਹੜੀ ਗਾਰੰਟੀ ਸੀ, ਹੁਣ ਇਲੈਕਸ਼ਨ ਹੁਣ, ਹਾਂ, ਤੇ ਹੁਣ ਤੁਹਾਡੇ ਸਾਹਮਣੇ ਹੀ ਹੈ। ਮੈਨੂੰ ਲੱਗਦਾ ਵੀ ਮੈਨੂੰ ਤੁਹਾਨੂੰ ਪੁੱਛਣਾ ਚਾਹੀਦਾ ਵੀ ਸ਼ਾਇਦ ਮੀਡੀਆ ਵਾਲੇ ਜ਼ਿਆਦਾ ਕਲੋਜ਼ ਹੋਣ, ਉਹਨਾਂ ਨੂੰ ਨੌਲੇਜ ਹੋਵੇ, ਬਟ ਇਦਾਂ ਦੀ ਹਜੇ ਕੋਈ ਵੀ ਅ, ਧਿਆਨ 'ਚ ਨਹੀਂ ਹੈ। ਸੋ ਲੋਕਾਂ ਨੂੰ ਪਤਾ ਲੱਗਦਾ ਜੋ ਝੂਠ ਨੇ, ਕਿਵੇਂ ਇਹ ਅ, ਜਿਹੜੇ ਅਰਬਨ ਜਿਹੜੀ ਐਗਰੀਕਲਚਰ ਲੈਂਡ ਹੈ, ਕਿਵੇਂ ਉਹਨੂੰ ਮਿਸਯੂਜ਼ ਹੋ ਰਿਹਾ, ਉਹਨੂੰ ਐਕਵਾਇਰ ਕੀਤਾ ਜਾ ਰਿਹਾ। ਸੋ ਸਭ ਤੁਹਾਡੇ ਸਾਹਮਣੇ ਹੈ, ਲੋਕਾਂ ਨੂੰ ਪਤਾ ਹੈ। ਲੁਧਿਆਣਾ ਵੈਸਟ 'ਚੋਂ ਇਸ ਵਾਰੀ ਜਿਹੜੀ ਹੈਗੀ ਭਾਰੀ ਮਾਤਰਾ ਨਾਲ ਆਸ਼ੂ ਜੀ ਜਿੱਤਣਗੇ, ਕਿਉਂਕਿ ਉਹ ਅ, ਲੋਕਾਂ ਦੇ ਲੀਡਰ ਨੇ, ਲੋਕਾਂ ਦੇ ਵਿੱਚ ਰਹਿੰਦੇ ਨੇ। ਇਹ ਵੀ ਪਤਾ ਜੀ ਸੰਜੀਵ ਅਰੋੜੇ ਨੂੰ ਕਿਸ ਕੰਟਰੋਵਰਸੀ 'ਚ ਇੱਥੇ ਲਿਆਂਦਾ ਗਿਆ ਹੈ, ਕੀ ਉਹਦਾ ਕਨਸੀਕੁਐਂਸਸ ਹੋਣਗੇ, ਲੋਕੀ ਸਭ ਜਾਣੂ ਨੇ।
ਹਾਂ, ਰਾਜ ਸਭਾ ਦੇ ਮੈਂਬਰ ਨੇ ਜੀ, ਤੇ ਉਹਨਾਂ ਦੇ ਹਜੇ ਟਰਮ ਪਈ ਹੈ ਅ, ਤਕਰੀਬਨ ਚਾਰ ਸਾਲ। ਤੇ ਹਾਂਜੀ, ਉਹ ਸਭ ਨੂੰ ਪਤਾ ਸੰਜੀਵ, ਈਵਨ ਕਿ ਇਹਨਾਂ ਦੇ ਖਾਸ ਲੋਕ ਜਿਹੜੇ ਆਮ ਆ- ਆਦਮੀ ਦੇ ਵਰਕਰ ਹੈ, ਉਹਨਾਂ ਕੋਲੇ ਜਾਓਗੇ ਤਾਂ ਕਿਹਾ ਜਾਂਦਾ ਹੈ ਕਿ ਸੰਜੀਵ ਜੀ ਤਾਂ ਚਾਹੁੰਦੇ ਹੀ ਨਹੀਂ ਕਿ ਉਹ ਇਲੈਕਸ਼ਨ ਜਿੱਤਣ, ਤਾਂ ਉਹਨਾਂ ਦਾ ਤਾਂ ਇੰਟਰਸਟ ਹੀ ਨਹੀਂ। ਜਿੱਥੇ ਉਹਨਾਂ ਦਾ ਆਪਦਾ ਵਰਕਰ ਹੀ ਇਹ ਜਾਂ ਵੋਲੰਟੀਅਰ ਜਿਹੜੇ ਉਹ ਸੋ ਕਾਲਡ ਉਹਨਾਂ ਦਾ ਵੋਲੰਟੀਅਰ ਇਹ ਗੱਲ ਕਵੇ, ਤਾਂ ਤੁਸੀਂ ਕੀ ਉਮੀਦ ਕਰਦੇ ਕਿ ਉਹ ਕਿਹੋ ਜਿਹੇ ਲੀਡਰ ਹੋਣਗੇ ਜੀ?
ਅ, ਅੱਛਾ, ਪੰਜਾਬ ਦੇ ਪਾਣੀਆਂ ਪਿੱਛੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਅ, ਲਹੂ ਬਹਿ ਗਏ, ਤੇ ਫਿਰ ਕਿਵੇਂ ਦੇਖਦੇ ਹੋ? ਇ- ਇ- ਇੱਕ ਮੰਚ ਤੇ ਇਕੱਠੇ ਹੋ ਫਿਰ ਪੰਜਾਬ ਦੇ ਪਾਣੀ ਵਿੱਚ ਜਿਵੇਂ ਗੱਲ ਇਹ ਹੋ ਰਹੀ ਹੈ ਕਿ ਹਰਿਆਣਾ ਦੀ ਭਾਜਪਾ ਸੀਆਈਐਸਐਫ ਲਗਾ ਕੇ ਹਰਿਆਣਾ ਦੀ ਭਾਜਪਾ ਨੂੰ ਫਾਇਦਾ ਪਹੁੰਚਾਉਣ ਦੀ ਗੱਲ ਕਰ ਰਹੀ ਹੈ, ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਇੱਕ ਅ, ਕੋਸ਼ਿਸ਼ ਹੈ, ਤੇ ਭਾਜਪਾ ਪਾਰਟੀ ਨਾਲ ਵੀ ਇਸ ਮੁੱਦੇ ਤੇ ਕਈ ਵਾਰ ਗੱਲ ਹੋ ਚੁੱਕੀ ਹੈ ਤੇ ਉਹ ਕਹਿੰਦੇ ਨਹੀਂ, ਬਿਲਕੁਲ ਅਸੀਂ ਪੰਜਾਬ ਦਾ ਪਾਣੀ ਨਹੀਂ ਦੇਣਾ, ਤੇ ਕਿਵੇਂ ਦੇਖ ਰਹੇ ਹੋ?
ਨਹੀਂ, ਇਹ ਡਰਾਮੇਬਾਜ਼ ਸਰਕਾਰ ਹੈ, ਡਰਾਮੇਬਾਜ਼ ਮੁੱਖ ਮੰਤਰੀ ਹੈ, ਡਰਾਮੇਬਾਜ਼ ਸਾਰੀ ਪਾਰਟੀ ਹੈਗੀ ਹੈ। ਜਦੋਂ ਪੰਜਾਬ ਦਾ permanent member Bhakra Beas management board ਚੋਂ ਹਟਾਇਆ ਹੈਗਾ, ਅਜੇ ਦੋ ਸਾਲ ਪਹਿਲਾਂ ਦੀ ਗੱਲ ਹੈ, ਭਗਵੰਤ ਮਾਨ ਨੇ ਇੱਕ ਸ਼ਬਦ ਤੱਕ ਨਹੀਂ ਬੋਲਿਆ ਹੈਗਾ। ਅਸੀਂ ਵਿਰੋਧ ਕੀਤਾ, ਅਸੀਂ ਮੀਡੀਆ ਰਾਹੀਂ ਵਿਰੋਧ ਕੀਤਾ, ਪਬਲਿਕ ਰੈਲੀ ਰਾਹੀਂ ਵਿਰੋਧ ਕੀਤਾ, ਉਹ ਦ- ਇਹ ਦ- ਭਾਖੜਾ ਬਿਆਸ ਮੈਨੇਜਮੈਂਟ ਦਫ਼ਤਰ ਜਾ ਕੇ ਵਿਰੋਧ ਕੀਤਾ ਕਿ ਪੰਜਾਬ ਦਾ ਪਰਮਾਨੈਂਟ ਮੈਂਬਰ ਨਹੀਂ ਹਟਾਉਣਾ ਚਾਹੀਦਾ ਹੈਗਾ ਪਾਵਰ ਦਾ। ਤੇ ਇਵੇਂ ਜ- ਜਦੋਂ ਮਤਲਬ ਡੈਮ ਸੇਫਟੀ ਐਕਟ ਹੈਗਾ, ਉਹ ਤੇ ਭਗਵੰਤ ਮਾਨ ਹੋਣਾਂ ਨੇ ਜਦ ਤੱਕ ਹੁਣ ਸਿਰ ਤੇ ਨਹੀਂ ਪਈ, ਇੱਕ ਸ਼ਬਦ ਤੱਕ ਨਹੀਂ ਬੋਲਿਆ ਹੋਇਆ। ਪੰਜ- ਪੰਜਾਬ ਪੰਜਾਬ ਯੂਨੀਵਰਸਿਟੀ ਨੂੰ ਸੈਂਟਰ ਯੂਨੀਵਰਸਿਟੀ ਬਣਾਉਣ ਦਾ ਮਾਮਲਾ ਸੀਗਾ, ਡਾਂਗਾਂ ਭਰਾਈਆਂ, ਜਿਹੜੀ ਸਟੂਡੈਂਟ ਯੂਨੀਅਨ ਗਈ ਹੈ ਪੀਐਸਯੂ, ਮੁਜ਼ਾਹਰਾ ਕਰ ਚੰਡੀਗੜ੍ਹ ਦੀ ਸੜਕਾਂ ਤੇ ਕਿਸਾਨ ਗਏ ਨੇ ਮੁਜ਼ਾਹਰਾ ਕਰਨ ਕਿ ਇਹ ਸਾਡੀ ਯੂਨੀਵਰਸਿਟੀ ਹੈ, ਇਹਨੂੰ ਸੈਂਟਰ ਯੂਨੀਵਰਸਿਟੀ ਨਾ ਬਣਾਓ। ਸੋ ਇਹ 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 ਸਰਕਾਰ ਦਾ ਕੋਈ ਲਾਗਾ ਦੇਗਾ ਨਹੀਂ ਪੰਜਾਬ ਦੀਆਂ ਮੰਗਾਂ ਨਾਲ, ਪੰਜਾਬ ਦੀ ਜੋ ਇੱਥੇ ਦੀ ਜਿਹੜੀ ਬਨ- ਜਿਹੜੀ ਜ਼ਮੀਨ ਹੈਗੀ ਹੈ, ਜ਼ਮੀਨੀ ਹਕੀਕਤ ਹੈ, ਉਹਨਾਂ ਕੋਈ ਲਾਗਾ ਦੇਗਾ ਨਹੀਂ ਹੈ। ਇਹ ਇਹ ਇਹਨਾਂ ਨਾਲ ਮਤਲਬ ਨਾ ਇਹਦਾ ਕੋਈ ਪਿਛੋਕੜ ਹੈ, ਨਾ ਇਹਦਾ ਅਗੇਤਰ ਹੈ ਕੋਈ। ਇਹ ਟਾਈਮ ਵਾਸਤੇ ਆਏ, ਨਾ ਮੁੜ ਕੇ ਪਹਿਲਾਂ ਸੀਗੇ, ਨਾ ਹੀ ਮੁੜ ਕੇ ਰਹਿਣਾ ਹੈਗਾ। ਇਹ ਪੰਜ ਸਾਲ ਇਹਨਾਂ ਨੇ ਲੁੱਟ ਦਾ ਤੰਤਰ ਕਾਇਮ ਕਰ ਲਿਆ ਹੋਇਆ, ਉਹ ਜਿੰਨਾ ਕੁ ਬਣਦਾ ਹੋਇਆ ਉਹ ਬਣਾ ਕੇ ਪਰਾਂ ਹੋਣਗੇ, ਇਹਨਾਂ ਦਾ ਹੋਰ ਕੋਈ ਭਵਿੱਖ ਨਹੀਂ ਹੈਗਾ ਜੀ।
ਜੀ, ਅ, ਖੈਰ ਇਹ ਤਮਾਮ ਗੱਲਾਂ ਬਾਤਾਂ ਨੇ। ਤੁਹਾਡਾ ਦੇਖੋ ਫਤਵਾ ਤਾਂ ਤੁਸੀਂ ਜਾਰੀ ਕਰੋਗੇ, ਉੱਨੀ ਤਰੀਕ ਦਾ ਇੰਤਜ਼ਾਰ ਹੈ। ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines twenty-four.